ਆ ਸ਼ੀਲੂ, ਸ਼ੀਲੂ, ਸ਼ੀਲੂ ਤੇ ਅੰਬਾ, ਆ ਸ਼ੀਲੂ ਤੇ ਅੰਬਾ, ਬੱਲੇ ਬੱਲੇ ਹੋਈ ਪਈ ਆ ਨਹੀਂ ਸਹੇ ਆਓ।
ਅੰਬੇ ਦੇ ਲਈ ਵੀ ਮਾਰਦੀ ਹੈ ਜ਼ੋਰਦਾਰ। ਦੁਨੀਆ ਦੇ ਟੌਪਰ ਮੱਲਾਂ ਦੇ ਵਿੱਚ ਨਾ ਏ ਨੌਜਵਾਨ ਅੰਬਾ ਇਸ ਵੀ ਰੇਡ ਪਾਉਣੀ ਮੈਦਾਨ ਦੇ ਵਿੱਚ ਤਿਆਰ ਹੈ। ਸ਼ੀਲੂ ਤਿਆਰ ਹੈ, ਨਾਲ ਕਹਿੰਦੇ ਅਮਨਾ ਤਿਆਰ ਹੈ। ਆਹ ਸ਼ੀਲੂ ਦੇ ਨਾਲ ਟੱਕਰ, ਦੁਨੀਆ ਦੇ ਦੋ ਵੱਡੇ ਮੱਲਾਂ ਦੀ ਸਿਰੇ ਦੀ ਟੱਕਰ ਹੈ। ਪਹਿਲੀ ਰੇਡ ਤੇ ਜੱਫਾ ਲੱਗਦਾ ਕਿ ਨਹੀਂ? ਵਾਹ ਓਏ ਨੌਜਵਾਨ, ਤਾੜੀਆਂ ਫਿਰ ਤੋਂ ਜ਼ੋਰਦਾਰ ਵੱਜ।
ਅੰਬੇ ਦੀ ਰੇਡ ਰੁਪਿੰਦਰਾ।
ਆ ਪੰਜਾਹ ਹਜ਼ਾਰ ਦੀ ਤੀਜੀ ਰੇਡ ਮੇਰੇ ਮਿੱਤਰੋ, ਸੰਦੀਪ ਜਿੰਮੀ, ਜਸਪ੍ਰੀਤ ਗਿਲਜੀਆਂ ਤੇ ਨਵਦੀਪ ਨਵੀ ਵੱਲੋਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ ਪੰਜਾਹ ਹਜ਼ਾਰ। ਔਰ ਦੂਜੇ ਪਾਸੇ
ਕਾਟ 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 ਹਜ਼ਾਰ ਦੀ ਹੋ ਗਈ ਹੈ।
ਇਕਾਹਠ ਹਜ਼ਾਰ।
ਅੰਬਾ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੁਸ਼ਿਆਰਿਆ। ਆ ਕਹਿੰਦੇ ਲਾਸਟ ਪੈਂਦੀਆਂ ਨੇ, ਇਹ ਬੈਸਟ ਵਾਲੀਆਂ ਪੈਂਦੀਆਂ ਨੇ, ਇਹ ਬੈਸਟ ਵਾਲੀਆਂ।
ਅੰਬਾ, ਅੰਬਾ, ਕੁਲਵੰਤ ਸੁੰਨੜ, ਰਿਸ਼ੂ ਢਿੱਲੋਂ ਬਸ।
ਅੰਬਾ ਸੁਰ ਸਿੰਘ ਦੀ ਧਰਤੀ ਦਾ ਸਿਰ ਤੇ ਬੰਨਿਆ ਰੁਮਾਲ ਵੀ ਬੜਾ ਫੱਬਦਾ, ਜਿਵੇਂ ਕੁੜੀਆਂ ਗਿੱਧੇ 'ਚ ਬੋਲੀ ਪਾਉਂਦੀਆਂ ਹੁੰਦੀਆਂ ਨੇ ਕਿ ਦੱਸ ਤੇਰੇ ਕੀ ਲੱਗਦੇ ਮੁੰਡੇ ਚਿੱਟਿਆਂ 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 ਰੁਮਾਲਾਂ ਵਾਲੇ।
ਲਓ ਟੀਂਗ ਪਿੰਡ ਵਾਲਾ ਮੋਹਿਤ ਇਸ ਵੇ ਫੜਿਆ ਹੋਇਆ ਗੁੱਟ, ਕੈਂਚੀ ਲੱਗੀ ਹੋਈ ਆ ਤੀਹਾਂ ਸੈਕਿੰਡਾਂ ਦੇ ਵਿੱਚੋਂ। ਆਹ ਮੁੰਡੇ ਨੇ ਕਹਿੰਦੇ ਬੱਲੇ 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 ਕਰਵਾ ਦਿੱਤੀ ਆ ਬਾਈ। ਤਾੜੀਆਂ ਫਿਰ ਵੱਜਣ ਗਈਆਂ, ਤਾੜੀਆਂ ਫਿਰ ਵੱਜਣ ਗਈਆਂ, ਪਰ ਅੰਬਾ ਸੁਰ ਸਿੰਘ ਵਾਲਾ,
ਅੰਬਾ ਸੁਰ ਸਿੰਘ ਵਾਲਾ।